ਸੋ ਸਾਡੇ ਨਾਲ ਸ਼ਹਿਰੀ ਪ੍ਰਧਾਨ ਵਿਜੇ ਮਣਾ ਜੀ ਨੇ। ਸੋ 9 ਤਰੀਕ ਨੂੰ ਤਖਤ ਬਦਲ ਦਿਓ, ਤਾਜ ਬਦਲ ਦਿਓ ਨਾਂ ਦੇ ਨਾਲ ਫਿਲੌਰ ਦੀ ਧਰਤੀ ਤੇ ਇੱਕ ਵੱਡਾ ਇਕੱਠ ਹੋਣ ਜਾ ਰਿਹਾ, ਸੋ ਉਸ ਬਾਰੇ ਅਸੀਂ ਜਾਣਦੇ ਹਾਂ। ਕੀ ਕਹਿਣਾ ਚਾਹੋਗੇ ਪ੍ਰਧਾਨ ਸਾਹਿਬ?
ਦੇਖੋ, 9 ਤਰੀਕ ਸਾਡੇ ਵਾਸਤੇ ਇੱਕ ਰਹਿਬਰਾਂ ਦਾ ਸਾਡੇ ਇਸ ਦੁਨੀਆ ਤੋਂ ਚਲੇ ਜਾਣਾ, ਸਾਹਿਬ ਕਾਂਸ਼ੀ ਰਾਮ ਜੀ ਦਾ ਪਰਿਨਿਰਵਾਣ ਦਿਵਸ ਅਸੀਂ 9 ਅਕਤੂਬਰ ਨੂੰ ਮਨਾਉਂਦੇ ਹਾਂ। ਸਾਹਿਬ ਕਾਂਸ਼ੀ ਰਾਮ ਜੀ, ਜਿਨ੍ਹਾਂ ਨੇ ਸਭ ਤੋਂ ਪਹਿਲਾਂ ਬਾਮਸੇਫ ਬਣਾਈ, ਫਿਰ DS4 ਬਣਾਈ, ਹੁਣ ਬਸਪਾ ਦੇ ਸੰਸਥਾਪਕ, ਜਿਨ੍ਹਾਂ ਦਾ 9 ਅਕਤੂਬਰ ਦੇ ਵਿੱਚ ਸਭ ਤੋਂ ਵੱਡਾ ਜਿਹੜਾ ਪ੍ਰੋਗਰਾਮ ਲਖਨਊ ਦੇ ਵਿੱਚ ਭੈਣ ਜੀ ਦੀ ਅਗਵਾਈ ਦੇ ਵਿੱਚ ਬਹੁਤ ਵੱਡੀ ਰੈਲੀ ਨਹੀਂ, ਰੈਲਾ ਮਨਾਇਆ ਜਾ ਰਿਹਾ ਔਰ ਲਗਭਗ 10 ਲੱਖ ਉੱਥੇ ਸਾਡੇ ਵਰਕਰ ਇਕੱਠੇ ਹੋਣ ਜਾ ਰਹੇ ਆ। ਉਸੇ ਸੰਬੰਧ ਦੇ ਵਿੱਚ ਜੋ ਡਿਊਟੀਆਂ ਹੁੰਦੀਆਂ ਪੂਰੇ ਭਾਰਤ ਦੇ ਵਿੱਚ, ਉਸੇ ਦਿਨ ਸਾਡੇ ਪੰਜਾਬ ਦੇ ਵਿੱਚ ਵੀ ਸੂਬਾ ਪੱਧਰੀ ਰੈਲੀ ਆ, ਜਿਹੜੀ ਫਿਲੌਰ ਦੇ ਵਿੱਚ ਮਨਾਈ ਜਾ ਰਹੀ ਆ ਗੁਰਾਇਆ ਰੋਡ ਤੇ। ਔਰ ਮੈਂ ਹਰ ਵਰਕਰ ਨੂੰ, ਹਰ ਆਪਣੇ ਸਾਥੀ ਨੂੰ, ਰੁੱਸੇ ਹੋਏ ਜਿਹੜੇ ਜਿੰਨੇ ਵੀ ਸਾਡੇ ਸਾਹਿਬ ਕਾਂਸ਼ੀ ਰਾਮ ਨੂੰ ਪਿਆਰ ਕਰਦੇ ਆ, ਬਾਬਾ ਸਾਹਿਬ ਅੰਬੇਦਕਰ ਨੂੰ ਪਿਆਰ ਕਰਦੇ ਆ, ਉਹਨਾਂ ਨੂੰ ਅਪੀਲ ਕਰਦਾ ਕਿ ਵੱਧ ਚੜ੍ਹ ਕੇ ਆਪਾਂ ਇਸ ਰੈਲੀ ਦੇ ਵਿੱਚ ਹਿੱਸਾ ਲਈਏ, ਤਾਂ ਕਿ ਆਉਣ ਵਾਲੇ 27 ਦੇ ਵਿੱਚ ਆਪਾਂ ਇੱਕ ਮੁੱਢ ਬੰਨ੍ਹ ਸਕੀਏ, ਜਿਸ ਦਾ ਮੁੱਢ ਸਾਨੂੰ ਇਹ ਪਤਾ ਲੱਗੇ ਕਿ ਸਾਡਾ ਸਰਕਾਰ ਵਿੱਚ ਹਿੱਸਾ ਪੈਣ ਜਾ ਰਿਹਾ।
ਸੋ ਸਰ, ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਮਹਾਨ ਯੋਧੇ ਵੀ ਹੋਏ ਨੇ, ਜਿਨ੍ਹਾਂ ਨੇ ਆਪਣਾ ਜਿਹੜਾ ਜੀਵਨ ਆ ਬਸਪਾ ਨੂੰ ਹਮੇਸ਼ਾ ਸਮਰਪਿਤ ਕੀਤਾ, ਬਸਪਾ ਲੋਕਾਂ ਨੂੰ। ਸੋ ਅੱਜ ਦੇ ਲੀਡਰਾਂ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਸਾਹਿਬ ਨੇ ਚਮਚਾ ਯੁੱਗ ਇੱਕ ਕਿਤਾਬ ਲਿਖੀ ਆ, ਚਮਚਾ ਯੁੱਗ ਕਿਤਾਬ। ਉਹ ਕਿਤਾਬ ਤੁਸੀਂ ਪੜ੍ਹ ਕੇ ਦੇਖੋ, ਤੁਹਾਨੂੰ ਪਤਾ ਲੱਗ ਜਾਣਾ। ਉਹਨਾਂ ਨੇ ਪਹਿਲਾਂ ਹੀ ਕਿਹਾ ਸੀ, ਅਸੀਂ ਚਮਚੇ ਨੂੰ ਨਹੀਂ ਛੇੜਨਾ, ਜਿਨ੍ਹਾਂ ਨੇ ਚਮਚਾ ਪੈਦਾ ਕੀਤਾ ਉਹ ਹੱਥ ਹੀ ਵੱਢ ਦਿਓ। ਸਾਹਿਬ ਦੇ ਅਸੂਲ ਸੀ ਵੀ ਚਮਚੇ ਨੂੰ ਨਹੀਂ ਛੇੜਨਾ, ਜਿਨ੍ਹਾਂ ਨੇ ਚਮਚਾ ਪੈਦਾ ਕੀਤਾ ਉਹ ਹੱਥ ਹੀ ਵੱਢ ਦੇਣਾ ਸੀ। ਸਾਨੂੰ ਪਤਾ ਵੀ ਕਿਹੜੇ ਚਮਚੇ ਆ ਔਰ ਚਮਚਿਆਂ ਨੂੰ ਅਸੀਂ ਖੂੰਜੇ ਲਾਉਣਾ ਸਾਨੂੰ ਚੰਗੀ ਤਰ੍ਹਾਂ ਆਉਂਦਾ।
ਨਕੋਦਰ ਇਕਾਈ ਵੱਲੋਂ 9 ਤਰੀਕ ਨੂੰ ਫਿਲੌਰ ਦੀ ਧਰਤੀ ਤੇ ਜਾਣ ਲਈ ਕਿੰਨਾ ਕੀ ਮਤਲਬ ਇੰਤਜ਼ਾਮ ਹੈ?
ਦੇਖੋ, ਸਾਡੀ ਵਿਧਾਨ ਸਭਾ ਨੂੰ ਲਗਭਗ 1 ਲੱਖ ਫੰਡ ਵੀ ਲੱਗਾ, ਕਿਉਂਕਿ ਫੰਡ ਤੋਂ ਬਗੈਰ ਬਸਪਾ ਦੀਆਂ ਰੈਲੀਆਂ ਸਫਲ ਨਹੀਂ ਹੁੰਦੀਆਂ। ਅਸੀਂ ਆਪ ਵੀ ਦਸਵੰਧ ਇਕੱਠਾ ਕਰਦੇ ਹਾਂ ਔਰ ਸਾਡੇ ਨਕੋਦਰ ਸ਼ਹਿਰ ਨੂੰ 20-25 ਹਜ਼ਾਰ ਰੁਪਇਆ ਲੱਗਾ, ਉਹ ਵੀ ਅਸੀਂ ਦੇਣਾ ਆ। ਔਰ ਸਾਨੂੰ ਲੱਗਦਾ ਕਿ ਦੋ ਬੱਸਾਂ ਔਰ 20 ਕੁ ਕਾਰਾਂ ਸਾਡੇ ਨਕੋਦਰ ਸ਼ਹਿਰ ਦੇ ਵਿੱਚੋਂ ਜਾਣਗੀਆਂ। ਔਰ ਤੁਸੀਂ ਹਿਸਾਬ ਲਾ ਲਓ ਵੀ ਸਾਡੇ ਵਿਧਾਨ ਸਭਾ ਦੇ ਵਿੱਚੋਂ ਲਗਭਗ 100 ਤੋਂ ਉੱਪਰ ਕਾਰ ਆਪਣੇ ਸਾਧਨਾਂ ਦੇ ਲੋਕੀ ਜਾਣਗੇ।
ਸਰ, ਸੂਬੇ ਵਾਸੀਆਂ ਨੂੰ ਇੱਕ ਵਾਰੀ ਫੇਰ ਦੱਸ ਦਿਓ, 9 ਤਰੀਕ ਨੂੰ ਇਹ ਇਕੱਠ ਕਿੰਨੇ ਵਜੇ ਹੋਵੇਗਾ?
ਦੇਖੋ, 9 ਤਰੀਕ ਨੂੰ 10 ਵਜੇ, ਸਾਡੇ ਤਾਂ ਬਿਲਕੁਲ ਅੱਧੇ ਘੰਟੇ ਦਾ ਰਾਹ ਆ। ਅਸੀਂ ਆਪਣੇ ਬੰਦੇ, ਆਪਣੇ ਵਰਕਰਾਂ ਨੂੰ ਬੇਨਤੀ ਕਰਦੇ ਹਾਂ, ਨਕੋਦਰ ਹਲਕਾ, ਕਰਤਾਰਪੁਰ ਹਲਕਾ, ਆਦਮਪੁਰ ਹਲਕਾ ਲਾਗੇ ਲਾਗੇ ਵੀ ਆਪਾਂ 10 ਵਜੇ ਪਹੁੰਚੀਏ, ਤਾਂ ਕਿ ਆਪਾਂ ਜਿਹੜੀ ਸਾਡੇ ਨੈਸ਼ਨਲ ਲੀਡਰ ਪਹੁੰਚਣੇ ਆ, ਉਹਨਾਂ ਦੀ ਜਿਹੜੀ ਦਿਸ਼ਾ ਨਿਰਦੇਸ਼ ਆ, ਉਹਨਾਂ ਦੀ ਜੋ ਸੋਚ ਆ, ਉਹ ਸਾਡੇ ਤੱਕ ਪਹੁੰਚੇ, ਤਾਂ ਕਿ ਅਸੀਂ ਵਰਕਰਾਂ ਤੱਕ ਪਹੁੰਚਾ ਸਕੀਏ।
ਠੀਕ ਹੈ ਸਰ, ਧੰਨਵਾਦ।
Thank you.